ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਜੀਤ ਸਿੰਘ, ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਸੌ ਅਠਤਾਲੀ ਉਨਾਹਠ ਪੰਜ ਇਕੱਤੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਸੂਈ ਹੈ ਇਹ।
ਕਦੋਂ ਸੂਈ ਹੈ ਜੀ?
ਪੰਜ ਦਿਨ ਹੋ ਗਏ ਅੱਜ।
ਬੱਚਾ ਕੀ ਹੈ ਜੀ?
ਵੱਛੀ ਹੈ ਮਗਰ ਜੀ।
ਬੱਚੀ ਨੂੰ ਥੋੜੀ ਜਿਹੀ ਪ੍ਰੋਬਲਮ ਆ ਬਾਈ?
ਹਾਂਜੀ, ਥੋੜੀ ਸਕਿਨ ਦੀ ਹੈਗੀ ਹੈ ਜੀ, ਆਵਾਜ਼ ਥੋੜੀ।
ਠੀਕ ਆ, ਡਾਊਨ ਹੀ ਆ ਜਾਨੀ।
ਹਾਂਜੀ ਹਾਂਜੀ, ਡਾਊਨ ਹੈ।
ਠੀਕ ਆ ਵੀਰੇ, ਜੇਰ ਦੀ ਸਾਫ ਆ ਜੀ?
ਹਾਂਜੀ, ਡਨ ਲੇਰ ਡਨ ਜੀ।
ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਸੋਲਾਂ ਕਿਲੋ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ।
ਥਣਾਂ ਦੀ ਡਨ ਹੈ ਜੀ?
ਹਾਂਜੀ, ਥਾਣਾ ਡਨ।
ਆ ਵੈਸੇ ਹੀ ਆ ਮਗਰ ਮਾਰੀਆਂ ਜਿਹੜੀਆਂ ਬੂਟ?
ਇਹ ਹਾਂ, ਇਹ ਤਾਂ ਫੋਰ ਜੀ ਹੈਗੀ ਹੈ ਜੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ?
ਹਾਂਜੀ ਹਾਂਜੀ।
ਸੂਆ ਦੂਜਾ ਸੂਈ ਹੈ ਜੀ, ਪੰਜ ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਥੋੜਾ ਜਿਹਾ ਸੈਕੀ ਹੈ ਜੀ, ਥੋੜੀ ਜਿਹੀ ਪ੍ਰੋਬਲਮ ਆ ਸਕਿਨ ਦੀ ਉਹਨੂੰ। ਬਾਕੀ ਜਿਹੜਾ ਸੋਲਾਂ ਕਿਲੋ ਅੱਜ ਜੋਕ ਕੇ ਲੈ ਜੇ ਕੋਈ ਵੀ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਦ ਕਾਠ ਵੀ ਕਰਮ ਵਾਲੀ ਦਾ ਚੰਗਾ ਆ ਜਾਂਦਾ ਜੀ। ਥਣਾਂ ਦੀ ਜਮਾ ਡਨ, ਕੋਈ ਭੂਰ ਛਿੱਟਾ ਵੀਰੇ?
ਥਣਾਂ ਦੀ ਪੂਰੀ ਓਕੇ ਹੈ ਜੀ।
ਠੀਕ ਆ ਜੀ, ਕੱਦ ਕਾਠ ਚੈੱਕ ਕਰ ਸਕਦੇ ਹੋ ਬਾਈ ਦੇ ਹਿਸਾਬ ਨਾਲ, ਬਾਈ ਦੇ ਮੋਢੇ ਤੱਕ ਆਉਂਦਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਰੋਕ ਲਈ ਵੀਰੇ ਮਾੜਾ ਜਿਹਾ, ਗੈਪ ਤੇ ਲੱਗਿਆ ਵਾ ਨਿਖੜਮਾ ਥੋੜਾ ਜਿਹਾ, ਕੈਮਰੇ ਤੋਂ ਡਰਦਾ ਜੀ ਪਸ਼ੂ।
ਚੇੜਾ ਭਰੇ
ਚਲੋ ਕੋਈ ਗੱਲ ਨਹੀਂ ਵੀਰੇ, ਉੱਥੇ ਬੰਨ ਲਈ ਆਪਾਂ, ਉੱਥੇ ਥਣ ਦਿਖਾ ਦਿੰਨੇ ਆ ਤੁਹਾਨੂੰ, ਚੈੱਕ ਕਰਾ ਦਿੰਨੇ ਆ ਜੀ। ਬੈਕ ਸਾਈਡ ਤੇ ਵੈਸੇ ਹੀ ਆ ਮਾੜੀਆਂ ਜੇ ਆ ਹੀ ਜਾਂਦੀਆਂ ਤੁਹਾਨੂੰ ਪਤਾ, ਪਰ ਬਾਈ ਕਹਿੰਦਾ ਚੱਲਦੀਆਂ ਨਹੀਂ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਵੀ ਸੋਹਣਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਦੀ?
ਡਿਮਾਂਡ ਭਰਾ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ, ਮਾਨਤਾਨ ਹੋ ਜਾਊਗਾ।
ਠੀਕ ਆ ਜੀ, ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।